ਗਲਤੀ ਇਹਦੀ ਹੈ ਤੇ ਅੱਜ ਤਾਂ ਬਣਦਾ Suspend ਕਰਨਾ। ਦੱਸੋ ਇਹਨੇ ਕੀ ਕੀਤਾ ਉਦੋਂ ਜੀ? ਅੱਜ ਇੱਕ ਮਹੀਨਾ ਹੋ ਗਿਆ ਤੇ ਹੁਣ ਕਹਿ ਰਿਹਾ ਪੰਦਰਾਂ ਦਿਨ ਇਹ।
ਤਿੰਨ ਚਾਰ ਮਹੀਨੇ ਹੋ ਗਏ ਵੀਰ ਜੀ ਜਦੋਂ
ਨਹੀਂ, ਇੱਕ ਮਹੀਨਾ ਪਹਿਲਾਂ ਸਾਡੀ ਮੀਟਿੰਗ ਹੋਈ ਇੱਥੇ, ਉਸ ਦਿਨ ਨੇ ਕਿੰਨੇ ਦਿਨ ਲਏ ਸੀਗੇ? ਕੀ ਹੋਇਆ? ਕਿੰਨੇ ਕਿੰਨੇ ਦਿਨ ਕੀ ਕੀ ਹੋਇਆ ਉਦੋਂ ਤੱਕ? ਤੁਸੀਂ ਦੱਸੋ ਵੀ ਇੱਕ ਪਰਸੈਂਟ ਹੋਇਆ, ਦੋ ਪਰਸੈਂਟ ਹੋਇਆ, ਕਿੰਨਾ ਹੋਇਆ? ਯਾਰ ਮੈਂ ਪੁੱਛਦਾ ਕਿੰਨੇ ਪਰਸੈਂਟ ਹੋਇਆ, ਦੱਸੋ ਜੀ। ਮੰਤਰੀ ਸਾਹਿਬ, ਆਹ ਹਾਲ ਹੈ। ਕਿਵੇਂ ਸਾਹਿਬ, ਜੇ ਉਹ ਦਿਨ ਗੱਲ ਹੋਈ ਬਈ ਭਾਈ ਇਹਦੇ ਖੱਡੇ ਭਰ- ਬੰਦ ਕਰ ਦਿਓ, ਜਿੱਥੇ ਆਪਾਂ ਪੱਟ ਕੇ ਪੈ- ਲਾਈਨ ਪਾਈ ਆ ਉਹਨੂੰ ਮੁੜ ਕੇ ਸੜਕ ਬਣਾ ਦਿਓ, ਆਪਣੇ ਰੇੜੇ ਲੈ ਕੇ ਆਉਣ, ਆਪਣੀ ਤੂੜੀ ਲੈ ਕੇ ਆਉਣ, ਪੱਠੇ ਲੈ ਕੇ ਆਉਣ, ਗੋਹਾ ਬਾਹਰ ਲੈ ਕੇ ਜਾਣ, ਤੇ ਕਿਵੇਂ ਲੈ ਕੇ ਜਾਣਗੇ ਜੀ ਉਹ? ਇਹ ਗਲਤੀਆਂ ਇਹਨਾਂ ਦੀਆਂ ਤੇ ਭੁਗਤ ਅਸੀਂ ਰਹੇ ਹਾਂ। ਕਮਿਸ਼ਨਰ ਸਾਹਿਬ, ਉਸ ਦਿਨ ਮੈਂ ਉਸ ਦਿਨ ਇਹਨੂੰ ਕਿਹਾ ਵੀ ਇਹਨੂੰ Suspend ਕਰੋ ਹੁਣੇ, ਕਿਹਾ ਨਾ? ਕਿੰਨੇ ਦਿਨ ਹੋ ਗਏ? ਇੱਕ ਪਰਸੈਂਟ ਵੀ ਕੰਮ ਨਹੀਂ ਹੋਇਆ। ਇੱਕ ਪਰਸੈਂਟ ਕੰਮ ਹੋਇਆ ਪੁੱਛੋ। ਇਹ ਕਮਾਲ ਕਰੀ ਜਾਂਦੇ।
ਅੱਛਾ, ਦੂਜੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਜੀ, ਜਿਹੜਾ ਸਾਡਾ ਅਸੀਂ ਟੈਂਡਰ ਲਾਉਣਾ ਡੋਰ ਟੂ ਡੋਰ ਕਲੈਕਸ਼ਨ ਦਾ, ਉਹਦੀ ਵੀ ਇੱਕ ਮਿਆਦ ਹੈਗੀ ਹੈ ਜਦੋਂ ਤੱਕ ਸਾਡਾ ਸੀਬੀਜੀ ਪਲਾਂਟ ਨਹੀਂ ਲੱਗਣਾ। ਸੋ ਰੇੜੇ ਤੁਹਾਨੂੰ ਸਾਰਿਆਂ ਨੂੰ ਹੀ ਬਣਾਉਣੇ ਪੈਣੇ ਆ, ਜਿੱਦਾਂ ਹੈਬੋਵਾਲ ਨੇ ਬਣਾਏ ਨੇ। ਸੜਕਾਂ ਬਣਾ ਦਾਂਗੇ ਜੀ, ਦੋ ਦਿਨ ਚ ਅਸੀਂ ਲਾ ਕੇ ਕਰਾ ਦਾਂਗੇ। ਤੁਹਾਡੀ ਗੱਲ ਸਿਰ ਮੱਥੇ, ਸੜਕਾਂ ਅਸੀਂ ਬਣਾ ਦਾਂਗੇ, ਪਰ ਤੁਸੀਂ
ਗਲਤੀ ਇਹਦੀ ਹੈ ਤੇ ਅੱਜ ਤਾਂ ਬਣਦਾ Suspend ਕਰਨਾ। ਦੱਸੋ ਇਹਨੇ ਕੀ ਕੀਤਾ ਉਦੋਂ ਜੀ? ਅੱਜ ਇੱਕ ਮਹੀਨਾ ਹੋ ਗਿਆ ਤੇ ਹੁਣ ਕਹਿ ਰਿਹਾ ਪੰਦਰਾਂ ਦਿਨ ਇਹ।
ਤਿੰਨ ਚਾਰ ਮਹੀਨੇ ਹੋ ਗਏ ਵੀਰ ਜੀ ਜਦੋਂ
ਨਹੀਂ, ਇੱਕ ਮਹੀਨਾ ਪਹਿਲਾਂ ਸਾਡੀ ਮੀਟਿੰਗ ਹੋਈ ਇੱਥੇ, ਉਸ ਦਿਨ ਨੇ ਕਿੰਨੇ ਦਿਨ ਲਏ ਸੀਗੇ? ਕੀ ਹੋਇਆ? ਕਿੰਨੇ ਕਿੰਨੇ ਦਿਨ ਕੀ ਕੀ ਹੋਇਆ ਉਦੋਂ ਤੱਕ? ਤੁਸੀਂ ਦੱਸੋ ਵੀ ਇੱਕ ਪਰਸੈਂਟ ਹੋਇਆ, ਦੋ ਪਰਸੈਂਟ ਹੋਇਆ, ਕਿੰਨਾ ਹੋਇਆ? ਯਾਰ ਮੈਂ ਪੁੱਛਦਾ ਕਿੰਨੇ ਪਰਸੈਂਟ ਹੋਇਆ, ਦੱਸੋ ਜੀ। ਮੰਤਰੀ ਸਾਹਿਬ, ਆਹ ਹਾਲ ਹੈ। ਕਿਵੇਂ ਸਾਹਿਬ, ਜੇ ਉਹ ਦਿਨ ਗੱਲ ਹੋਈ ਬਈ ਭਾਈ ਇਹਦੇ ਖੱਡੇ ਭਰ- ਬੰਦ ਕਰ ਦਿਓ, ਜਿੱਥੇ ਆਪਾਂ ਪੱਟ ਕੇ ਪੈ- ਲਾਈਨ ਪਾਈ ਆ ਉਹਨੂੰ ਮੁੜ ਕੇ ਸੜਕ ਬਣਾ ਦਿਓ, ਆਪਣੇ ਰੇੜੇ ਲੈ ਕੇ ਆਉਣ, ਆਪਣੀ ਤੂੜੀ ਲੈ ਕੇ ਆਉਣ, ਪੱਠੇ ਲੈ ਕੇ ਆਉਣ, ਗੋਹਾ ਬਾਹਰ ਲੈ ਕੇ ਜਾਣ, ਤੇ ਕਿਵੇਂ ਲੈ ਕੇ ਜਾਣਗੇ ਜੀ ਉਹ? ਇਹ ਗਲਤੀਆਂ ਇਹਨਾਂ ਦੀਆਂ ਤੇ ਭੁਗਤ ਅਸੀਂ ਰਹੇ ਹਾਂ। ਕਮਿਸ਼ਨਰ ਸਾਹਿਬ, ਉਸ ਦਿਨ ਮੈਂ ਉਸ ਦਿਨ ਇਹਨੂੰ ਕਿਹਾ ਵੀ ਇਹਨੂੰ Suspend ਕਰੋ ਹੁਣੇ, ਕਿਹਾ ਨਾ? ਕਿੰਨੇ ਦਿਨ ਹੋ ਗਏ? ਇੱਕ ਪਰਸੈਂਟ ਵੀ ਕੰਮ ਨਹੀਂ ਹੋਇਆ। ਇੱਕ ਪਰਸੈਂਟ ਕੰਮ ਹੋਇਆ ਪੁੱਛੋ। ਇਹ ਕਮਾਲ ਕਰੀ ਜਾਂਦੇ।
ਅੱਛਾ, ਦੂਜੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਜੀ, ਜਿਹੜਾ ਸਾਡਾ ਅਸੀਂ ਟੈਂਡਰ ਲਾਉਣਾ ਡੋਰ ਟੂ ਡੋਰ ਕਲੈਕਸ਼ਨ ਦਾ, ਉਹਦੀ ਵੀ ਇੱਕ ਮਿਆਦ ਹੈਗੀ ਹੈ ਜਦੋਂ ਤੱਕ ਸਾਡਾ ਸੀਬੀਜੀ ਪਲਾਂਟ ਨਹੀਂ ਲੱਗਣਾ। ਸੋ ਰੇੜੇ ਤੁਹਾਨੂੰ ਸਾਰਿਆਂ ਨੂੰ ਹੀ ਬਣਾਉਣੇ ਪੈਣੇ ਆ, ਜਿੱਦਾਂ ਹੈਬੋਵਾਲ ਨੇ ਬਣਾਏ ਨੇ। ਸੜਕਾਂ ਬਣਾ ਦਾਂਗੇ ਜੀ, ਦੋ ਦਿਨ ਚ ਅਸੀਂ ਲਾ ਕੇ ਕਰਾ ਦਾਂਗੇ। ਤੁਹਾਡੀ ਗੱਲ ਸਿਰ ਮੱਥੇ, ਸੜਕਾਂ ਅਸੀਂ ਬਣਾ ਦਾਂਗੇ, ਪਰ ਤੁਸੀਂ।